ਗੁਰਦਾਸਪੁਰ ਦੇ S S P Aditya ਅੱਧੀ ਰਾਤ ਨਿਕਲੇ ਸੜਕਾਂ ਤੇ, ਕੀਤੀ ਜ਼ਬਰਦਸਤ ਚੈਕਿੰਗ, ਇੱਕ ਵੱਡੇ ਹੋਟਲ ਦੇ ਖਿਲਾਫ ਵੀ ਕੀਤੀ ਕਾਰਵਾਈ। S S P ਗੁਰਦਾਸਪੁਰ ਅਦਿੱਤਿਆ ਅੱਧੀ ਰਾਤ ਦਸ ਵਜੇ ਦੇ ਕਰੀਬ ਖੁਦ ਨਾਕੇ ਤੇ ਨਿਕਲੇ ਅਤੇ ਚੌਂਕਾਂ ਵਿੱਚ ਵਾਹਨਾਂ ਅਤੇ ਆਉਣ ਜਾਣ ਵਾਲਿਆਂ ਦੀ ਕੀਤੀ ਜ਼ਬਰਦਸਤ ਚੈਕਿੰਗ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਬੁਲਟ ਪਟਾਕੇ ਮਾਰਨ ਵਾਲਿਆਂ ਦੇ ਖਿਲਾਫ ਗੁਰਦਾਸਪੁਰ ਪੁਲਿਸ ਨੇ ਹੁਣ ਤੱਕ ਵੱਡਾ ਐਕਸ਼ਨ ਕੀਤਾ ਹੈ। ਡੇਢ ਸੌ ਦੇ ਕਰੀਬ ਬੁਲਟ ਮੋਟਰਸਾਈਕਲ ਨੂੰ ਇੰਪਾਊਂਡ ਕਰਕੇ ਗਲਤ ਤਰੀਕੇ ਨਾਲ ਲਗਾਏ ਗਏ ਸਲੈਂਸਰ ਲਵਾ ਕੇ ਉਹਨਾਂ ਦੇ ਉੱਪਰ ਬੁਲਡੋਜ਼ਰ ਚਲਾਇਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੁਰਦਾਸਪੁਰ 'ਚ ਇੱਕ ਹੋਟਲ ਵੱਲੋਂ ਜਾਂ ਆਉਣ ਜਾਣ ਵਾਲੇ ਅਤੇ ਉੱਥੇ ਠਹਿਰਨ ਵਾਲੇ ਲੋਕਾਂ ਦੀ ਸਹੀ ਰਿਕਾਰਡ ਨਹੀਂ ਕਰਨ ਦੇ ਵਿਰੁੱਧ 'ਚ ਕਾਰਵਾਈ ਕੀਤੀ ਗਈ ਹੈ ਅਤੇ ਉਹ ਹੋਟਲ ਦੇ ਅਗੇਂਸਟ ਐਫ ਆਈ ਆਰ ਦਰਜ ਕਰ ਲਈ ਗਈ ਹੈ। ਉਹਨਾਂ ਨੇ ਕਿਹਾ ਕਿ ਗੁਰਦਾਸਪੁਰ ਪੁਲਿਸ ਵੱਲੋਂ ਆਮ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਰੋਜ਼ਾਨਾ ਹੀ ਦਿਨ ਰਾਤ ਅਲੱਗ-ਅਲੱਗ ਤਰੀਕੇ ਦੇ ਨਾਲ ਨਾਕੇ ਲਗਾਏ ਜਾ ਰਹੇ ਹਨ ਔਰ ਪੂਰੇ ਜ਼ਿਲ੍ਹੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵੀ ਅਮਾਨ ਨਾਲ ਕਰਾਉਣ ਲਈ ਪੁਲਿਸ ਦੀ ਪੂਰੀ ਤਿਆਰੀ ਹੈ।
ਵੀ ਚੱਲਦਾ ਪਿਆ ਵਾ, ਕੀ ਕਹਿਣਾ ਚਾਹੁੰਦੇ ਹੋ ਕਿ?
ਦੇਖੋ ਜੀ, ਅ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਵੀ ਅਨਾਉਂਸ ਜਿਹੜੇ ਹੋਏ ਗਏ, ਇਹਦੇ ਇਲਾਵਾ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈਗੀ ਚੈਕਿੰਗ ਅਤੇ ਜਿਹੜਾ ਹੈਗਾ ਈਵਨਿੰਗ ਆਪਰੇਸ਼ਨ ਜਿਹੜਾ ਹੈਗਾ ਉਹ ਕਰੀ ਕਰੀ ਜਾਂਦੇ ਹੈਗੇ। ਸਾਡੇ ਵੱਲੋਂ ਨਾਈਟ ਡੋਮੀਨੇਸ਼ਨ ਦੀ ਜਿਹੜੀ ਸਪੈਸ਼ਲ ਪਲਾਨਿੰਗ ਜਿਹੜੀ ਕੀਤੀ ਗਈ ਹੈ। ਹੁਣ ਜਿਹੜੇ ਅ, ਧੁੰਦ ਨੂੰ ਦੇਖਦੇ ਹੋਏ ਐਂਡ ਬਾਕੀ ਸਾਰੀ ਪਰਿਸਥਿਤੀ ਨੂੰ ਦੇਖਦੇ ਹੋਏ ਸਾਡੇ ਵੱਲੋਂ ਸਾਰੇ ਸਾਰੇ ਗਜ਼ਟਿਡ ਅਫਸਰ ਜਿਹੜੇ ਹੈਗੇ ਬਾਹਰ ਹੈਗੇ, ਸਾਰੇ ਐਸਐਚਓ ਦੇ ਨਾਲ ਜਿਹੜਾ ਹੈਗਾ ਫੋਰਸ ਜਿਹੜੀ ਹੈਗੀ ਉਹ ਪੈਟਰੋਲਿੰਗ ਕਰ ਰਹੀ ਹੈਗੀ, ਚੈਕਿੰਗ ਕਰ ਰਹੀ ਹੈਗੀ। ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਜਿਹੜਾ ਐਂਟੀ ਸੋਸ਼ਲ ਐਲੀਮੈਂਟ ਹੈ, ਉਹਨਾਂ ਤੇ ਕਾਰਵਾਈ ਜਿਹੜੀ ਹੈਗੀ ਉਹ ਜਾਰੀ ਹੈਗੀ। ਅ, ਇਹਦੇ ਵਿੱਚ ਜਿਹੜੇ ਹੈਗੇ ਅੱਜ ਮੈਂ ਇੱਥੇ ਹਨੂੰਮਾਨ ਚੌਕ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਸਾਹਿਬ ਦੇ ਨਾਲ ਜਿਹੜਾ ਹੈਗਾ ਅਸੀਂ ਅ, ਜਿਹੜਾ ਰਾਊਂਡ ਕਰਨ ਨੂੰ ਜਿਹੜਾ ਇੱਥੇ ਹੈ ਆਏ ਹੈਗੇ।
ਦੇਖਿਆ ਗਿਆ ਜੀ, ਲਗਾਤਾਰ ਲੋਕ ਜਿਹੜੇ ਨੇ ਬੁਲਟ ਦੇ ਉੱਪਰ ਲੈ ਕੇ ਪਟਾਕੇ ਮਾਰਦੇ ਵੀ ਨਜ਼ਰ ਆਉਂਦੇ ਨੇ ਸ਼ਹਿਰ ਦੇ ਵਿੱਚ, ਉਹਨਾਂ ਤੋਂ ਵੀ ਕੋਈ
ਦੇਖੋ ਜੀ, ਉਹਦੇ ਤੇ ਤੁਸੀਂ ਦੇਖਿਆ ਹੋਗਾ ਕਿ ਅਸੀਂ ਲਗਾਤਾਰ ਜਿਹੜਾ ਹੈਗਾ ਵਹੀਕਲ ਇੰਪਾਊਂਡ ਕਰ ਰਹੇ ਹਾਂ। ਅੱਜ ਵੱਡੇ ਪੱਧਰ ਤੇ ਅਸੀਂ ਜਿਹੜਾ ਹੈਗਾ without number plate and bullets ਦੇ ਜਿਹੜੇ ਪਟਾਕੇ ਆ, ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ। ਇੱਕ ਮੈਂ ਤੁਹਾਨੂੰ ਦੱਸ ਵੀ ਦਈਏ ਕਿ ਅਸੀਂ ਇੱਕ ਜਿਹੜਾ ਹੈਗਾ ਗੁਰਦਾਸਪੁਰ ਦੇ ਵਿੱਚ ਇੱਕ ਹੋਟਲ ਤੇ ਵੀ ਐਫ ਆਈ ਆਰ ਦਰਜ ਕੀਤੀ ਹੈ। ਉਹਨਾਂ ਵੱਲੋਂ ਜਿਹੜੀ ਹੈਗੀ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਹੋਟਲ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਹੈਗੇ ਅ, ਜਿਹੜੇ ਵਿਅਕਤੀ ਹੈਗੇ, ਉਹਨਾਂ ਬਾਰੇ ਜਿਹੜੀ ਹੈਗੀ ਪੂਰੀ ਜਾਣਕਾਰੀ ਨਹੀਂ ਜਿਹੜੀ ਹੈਗੀ ਅ, ਕਾਨੂੰਨ ਮੁਤਾਬਕ ਰੱਖੀ ਜਾਂਦੀ ਸੀਗੀ। ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਐਫ ਆਈ ਆਰ ਹੈ ਇੱਕ ਹੋਟਲ ਦੇ ਵਿੱਚ ਵੀ ਦਰਜ ਕੀਤਾ ਗਿਆ। ਅਸੀਂ ਬਾਕੀ ਜਿਹੜੇ ਲੌਜਸ ਹੈਗੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਸ ਸੰਬੰਧ ਦੇ ਵਿੱਚ ਅ, ਦੱਸਣਾ ਚਾਹੁੰਦੇ ਹਾਂ ਕਿ ਅਗਰ ਕੋਈ ਵੀ ਹੋਟਲ ਜਾਂ ਕੋਈ ਵੀ ਲੌਜ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਰੂਲ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰੇਗਾ, ਤਾਂ ਵੀ ਇਸੀ ਮੁਤਾਬਕ ਹੈਗਾ ਬਾਕੀਆਂ ਤੇ ਵੀ ਜਿਹੜਾ ਹੈਗਾ ਐਫ ਆਈ ਆਰ ਦੀ ਜਿਹੜੀ ਹੈਗੀ ਕਾਰਵਾਈ ਉਹ ਕੀਤੀ ਜਾਏਗੀ।
ਰਾਤ ਦੇ ਸਮੇਂ ਵੀ ਕਾਫੀ ਬੁਲਟ ਜਿਹੜੇ ਲੋਕ, ਜਿਹੜੇ ਮੁੰਡੇ ਆ, ਪਟਾਕੇ ਮਾਰ ਕੇ ਨਿਕਲਦੇ ਨੇ ਰਾਤ ਦੇ ਸਮੇਂ ਜ਼ਿਆਦਾਤਰ।
ਦੇਖੋ, ਪਟਾਕੇ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਅਸੀਂ ਡੇਢ ਸੌ ਦੇ ਲਗਭਗ ਜਿਹੜੇ ਹੈਗੇ ਬੁਲੇਟਸ ਦੇ ਜਿਹੜੇ ਹੈਗੇ ਉਹ ਸਾਇਲੈਂਸਰ ਹੈ, ਉਹ ਜਿਹੜਾ ਹੈਗਾ ਵੱਖ-ਵੱਖ ਅ, ਜਿਹੜਾ ਹੈਗਾ ਮਸ਼ੀਨ ਤੋਂ ਅਲੱਗ ਕੀਤੇ ਸੀਗੇ ਐਂਡ ਬੁਲੇਟਸ ਨੂੰ ਜਿਹੜਾ ਹੈਗਾ ਇੰਪਾਊਂਡ ਕੀਤਾ ਸੀਗਾ। ਅੱਜ ਵੀ ਜਿਹੜਾ ਹੈਗਾ ਅ, ਸਾਰੇ ਜਿਹੜੇ ਥਾਣਾ ਖੇਤਰ ਹੈਗਾ, ਉੱਥੇ ਅਲੋਂਗ ਵਿਦ ਟ੍ਰੈਫਿਕ ਸਟਾਫ ਨੇ ਬੜੇ ਪੱਧਰ ਤੇ ਜਿਹੜੇ ਹੈਗੇ ਬੁਲੇਟਸ ਦੇ ਖਿਲਾਫ, ਮੋਡੀਫਾਈਡ ਵਹੀਕਲ ਹੈ, ਸਾਰਿਆਂ ਦੇ ਖਿਲਾਫ ਇੱਕ ਬੜਾ ਪੱਧਰ ਜਿਹੜਾ ਹੈਗਾ ਅਸੀਂ ਜਿਹੜਾ ਚਲਾਨ ਐਂਡ ਇੰਪਾਊਂਡ ਦੀ ਜਿਹੜੀ ਹੈਗੀ ਕਾਰਵਾਈ ਉਹ ਕੀਤੀ ਹੈ। ਅੱਗੇ ਵੀ ਆ ਕਾਰਵਾਈ ਹੈ ਜਾਰੀ ਰਹੇਗੀ।
ਰਾਤ ਦੇ ਸਮੇਂ ਜ਼ਿਆਦਾ ਲੋਕ ਬੁਲਟ ਪਟਾਕੇ
ਦੇਖੋ, ਉਹ ਅਸੀਂ ਜੀ ਦੇਖੋ ਅਸੀਂ ਇਹ- ਇਹਦੇ 'ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਣਾ ਚਾਹਾਂਗਾ ਕਿ ਸਾਡੇ ਵੱਲੋਂ, ਜਿੱਦਾਂ ਕਿ ਮੈਂ- ਅਸੀਂ ਪਹਿਲਾਂ ਵੀ ਦੱਸਿਆ ਹੈਗਾ ਕਿ ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਇਹਦੇ 'ਚ ਆਪਰੇਸ਼ਨ ਚੱਲ ਰਿਹਾ ਹੈਗਾ। ਡੇਢ ਸੌ ਅਸੀਂ ਆਉਣ ਤੋਂ ਬਾਅਦ ਪਿਛਲੇ ਡੇਢ ਮਹੀਨਾ, ਦੋ ਦੋ ਮਹੀਨਿਆਂ ਸੇ ਡੇਢ ਸੌ ਦੇ ਲਗਭਗ ਅਸੀਂ ਜਿਹੜਾ ਹੈਗਾ ਅ, ਜਿਹੜੇ ਮੋਡੀਫਾਈਡ ਬੁਲੇਟ ਦੇ ਹੈਗਾ ਉਹਨਾਂ ਦੇ ਖਿਲਾਫ ਐਕਸ਼ਨ ਲੈ ਚੁੱਕੇ ਹੈਗੇ। ਔਨ ਡੇਲੀ ਬੇਸਿਸ ਤੇ ਵੀ ਅਸੀਂ ਸਾਡੀ ਕਾਰਵਾਈ
ਬਿਲਕੁਲ ਸਰ, ਟ੍ਰੈਫਿਕ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਰੋਡ ਦੇ ਉੱਪਰ ਜਿਹੜੇ ਜੇ ਲੋਕ ਜਿਹਨਾਂ ਨੇ ਗੱਡੀਆਂ ਲਾ ਕੇ ਰੋਡ ਤੇ ਚੱਲ ਜਾਂਦੇ ਨੇ ਸਾਈਡਾਂ ਨੂੰ, ਤੇ ਉਹਨਾਂ ਨੂੰ ਕੀ?
ਦੇਖੋ, ਟੈਫ- ਦੇਖੋ, ਉਹਦੇ ਲਈ ਆਲਰੇਡੀ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹੈਗਾ ਐਕਸ਼ਨ ਹੈ ਉਹ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਕਰਦੀ ਹੈਗੀ। ਤੁਸੀਂ ਸਮਝ ਸਕਦੇ ਹੋ ਕਿ ਪਾਰਕਿੰਗ ਨੂੰ ਲੈ ਕੇ ਵੀ ਸਾਡੇ ਵੱਲੋਂ ਜਿਹੜਾ ਹੈਗਾ ਮਾਰਕੀਟ ਦੀ ਜਿਹੜੀ ਅ, ਜਥੇਬੰਦੀ ਹੈਗੀ, ਇਸ ਤੋਂ ਇਲਾਵਾ ਜਿਹੜਾ ਹੈਗਾ ਕਮੇਟੀ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ। ਅਸੀਂ ਉਹਦੇ ਲਈ ਇੱਕ ਸਪੈਸ਼ਲ ਪਲਾਨ ਹੈ ਉਹ ਜਲਦੀ ਜਾਰੀ
ਸਰ, ਨਿਊ ਈਅਰ ਡੇ ਵੀ ਆ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਗੁਰਦਾਸਪੁਰ ਨੂੰ?
ਨਿਊ ਈਅਰ ਨਿਊ ਈਅਰ ਆ ਰਿਹਾ।
ਤੇ ਨਿਊ ਈਅਰ ਤੇ ਬੇਸਿਕਲੀ ਤੋਂ ਸਾਡਾ ਆਹੀ ਮੈਸੇਜ ਹੈ। ਦੇਖੋ ਜੀ, ਐਸਟੀ ਬੜਾ ਕਲੀਅਰ ਹੈਗੇ, ਅਸੀਂ ਕਿਸੇ ਨੂੰ ਹੁੱਲੜਬਾਜੀ ਕਰਨੀ ਜਿਹੜੀ ਹੈਗੀ ਅਲਾਉ ਨਹੀਂ ਕਰਾਂਗੇ। Without number plate, triple riding, bullet ਪਟਾਕਾ, ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ, ਚਾਹੇ ਕਿਸੇ ਵੀ ਤਰੀਕੇ ਦਾ। ਇਹ 'ਚ ਅਸੀਂ ਬੜੇ ਸਖਤ ਹਾਂ।
ਕਿੰਨੇ ਵਜੇ ਤੱਕ ਚੱਲੇਗਾ ਅਭਿਆਨ?
ਦੇਖੋ, ਇਹ ਤਾਂ ਸਾਡਾ ਜੀ ਡੇਲੀ ਹੈ, ਪੂਰਾ ਨਾਈਟ ਡੋਮੀਨੇਸ਼ਨ, ਪੂਰੀ ਰਾਤ ਜਿਹੜਾ ਹੈਗਾ ਆਪਰੇਸ਼ਨ।